ਸਤਿ ਸ੍ਰੀ ਅਕਾਲ, Sidhu Family Vlog ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਲੂਸਣ ਵੱਢ ਰਹੇ ਹਾਂ ਤੇ ਪਾ ਲਓ ਕੇਰਾਂ ਪੰਡਾਂ ਦੇ ਵਿੱਚ। ਦੇਖਿਆ ਅਸ਼ਮੀਤ? Very good, very good. Manraj, ਪੱਲੀ 'ਚ ਪਾਓ ਚੱਕ ਚੱਕ ਕੇ। ਇਹ ਹਾਂ, ਠੀਕ ਆ। ਅਸ਼ਮੀਤ ਨੂੰ ਸਾਰਾ ਹਿਸਾਬ ਆ। ਕੱਲ੍ਹ ਇਹਨੂੰ ਪਤੰਗ ਚੜਾਉਣ ਲੱਗ ਗਿਆ ਮੈਂ, ਪਤੰਗ ਨਹੀਂ ਮੈਂ ਵੀ ਡਿੱਗਣ ਦਿੱਤਾ ਇਹਨੇ। ਹਾਂ, ਐਂ ਥੱਲੇ ਆਇਆ ਕਰੇ ਜਦੋਂ, ਉਹਦੀ ਚੜਾ ਲਿਆ ਕਰੇ ਸਿਆਣੇ ਬੰਦਿਆਂ ਵਾਂਗੂ ਨਾ ਪਤੰਗ ਨੂੰ, ਮਤਲਬ ਪੂਰਾ ਕੰਟਰੋਲ ਕੀਤਾ ਇਹਨੇ। ਮਨਰਾਜ ਦਾ ਬੜਾ ਸੋਹਣਾ ਚੱਕਦੀ ਕੱਖ।
ਨੇੜੇ ਕਰਨ ਵਾਲੀ ਹੈ ਪੱਲੀ, ਨੇੜੇ ਕਰਨ ਵਾਲੀ ਹੈ।
ਉਹੀ ਚੱਕ ਲਾ।
ਨੇੜੇ ਵਾਲੇ ਚੱਕ।
ਮੋਢੇ ਧਰ ਕੇ। ਤੇ ਇਹ ਆਪਣਾ ਵੱਡਾ ਭਰਾ ਗਾ ਤੇ ਇਹ ਆਪਾਂ ਹੁਣ ਵੱਢ ਰਿਹਾ, ਇਹਦੇ ਨਾਲ ਆਪਾਂ ਹੈਲਪ ਵੀ ਕਰਾਵਾਂਗੇ। ਤੇ ਵੱਢ ਰਿਹਾ ਇਹ, ਤੇ ਪਹਿਲਾਂ ਫਿਰ ਆਪਾਂ ਚੱਲਾਂਗੇ, ਆਪਾਂ ਇੱਕ ਤਾਂ ਬੀ ਲੈ ਕੇ ਆਵਾਂਗੇ। ਹੁਣ ਆਪਾਂ ਕਿਹੜੀਆਂ ਕਿਹੜੀਆਂ ਗੁਰੀ ਲਾਵਾਂਗੇ ਸਬਜ਼ੀਆਂ?
ਭਿੰਡੀ।
ਹਾਂ।
ਮਿਰਚ, ਸ਼ਿਮਲਾ ਮਿਰਚ ਤੇ ਦੂਜੀ ਮਿਰਚ ਚਾਰੀ।
ਹਾਂ।
ਤੇ ਚੌਲਾ।
ਠੀਕ ਹੈ।
ਫਿਰ ਆਪਾਂ ਇਹ ਲਾਵਾਂਗੇ, ਆਪਣੇ ਕੋਲ ਜਿੰਨੀ ਕੁ ਜਗ੍ਹਾ ਖਾਲੀ ਹੈ ਹਜੇ।
ਹਾਂ, ਉਹ ਫਿਰ ਆਪਾਂ ਘਰੇ ਕਿਆਰੀਆਂ ਜਿਹੜੀਆਂ ਬਣਾਈਆਂ ਉਹ ਦਿਖਾਵਾਂਗੇ, ਉਹ ਘਰੇ ਲਾਵਾਂਗੇ। ਤੇ ਇੱਕ ਆਪਾਂ ਬੂਟੇ ਵੀ ਲੈ ਕੇ ਆਉਣੇ ਆ ਅਮਰੂਦਾਂ ਦੇ।
ਅਮਰੂਦ, ਕਿੰਨੂ।
ਅਮਰੂਦ, ਦੋ ਕੁ ਅਮਰੂਦਾਂ ਦੇ ਲਿਆਵਾਂਗੇ ਘਰੇ ਲਾਉਣ ਵਾਸਤੇ।
ਚੀਕੂ।
ਚੀਕੂ।
ਨਿੰਬੂ।
ਨਿੰਬੂਆਂ ਦਾ, ਹਾਂ, ਬੂਟੇ ਲਾਵਾਂਗੇ ਘਰੇ। ਤੇ ਆਪਾਂ ਵੱਢ ਕੇ ਫਿਰ ਚੱਲਦੇ ਆਂ ਕੁਤਰ ਕੇ। ਚੱਲ ਮਨਰਾਜ, ਉੱਤੇ ਬਹਾਵਾਂ ਤੈਨੂੰ, ਬੱਕਰੀ ਦੇ ਉੱਤੇ ਬਹਾਵਾਂ। ਤੂੰ ਅਸ਼ਮੀਤ, ਕਿੰਨੀ ਵੱਜ ਗਈ ਤੇਰੇ ਦਾਤੀ ਦੇਖਾਂ? ਹਾਂ, ਦਾਤੀ ਵੱਜ ਗਈ ਥੋੜ੍ਹੀ ਜਿਹੀ। ਹਾਂ ਓਏ, ਕੋਈ ਗੱਲ ਨਹੀਂ। ਵੈਸੇ ਜੇ ਪੰਡ ਲੂਸਣ ਆਪਾਂ ਵੱਢ ਕੇ ਪੰਡ ਆਪਾਂ ਚੱਕ ਲਈ, ਬਹੁਤ ਔਖੇ ਹੋ ਕੇ ਵੀਡੀਓ ਬਣਾ ਰਹੇ ਹਾਂ ਆਪਾਂ, ਦਰਸ਼ਕਾਂ ਨੂੰ ਦਿਖਾਉਣ ਖਾਤਰ ਵੀ ਪੰਡ ਚੱਕੀ ਆਪਾਂ। ਤੇ ਮੈਂ ਹੀ ਆਇਆ ਸੀ ਕੰਮ ਤੋਂ, ਮੈਂ ਕਿਹਾ ਚੱਲ ਵੱਢ ਲਈਏ, ਵੱਢ ਕੇ ਫਿਰ ਚੱਲਦੇ ਆਂ। ਮਾਸੀ ਵਰਗੀਆਂ ਬੈਠੀਆਂ, ਪਤਾ ਨਹੀਂ ਲੂਸ ਕੀ ਕਰੀ ਜਾਂਦੀਆਂ। ਮਾਸੀ, ਕਿਵੇਂ ਆ ਲੱਤ, ਠੀਕ ਆ ਹੁਣ? ਅੱਛਾ, ਦੁਬਾਰਾ ਦਿਖਾ ਆਵਾਂਗੇ। ਨਹੀਂ, ਉਹ ਤਾਂ ਕਹਿੰਦਾ 4-5 ਦਿਨਾਂ ਚ ਸੈੱਟ ਆ ਜੂ। ਦਵਾਈ ਲਈ?
ਲੱਤਾਂ ਇੱਥੇ ਟੁੱਕਰ ਵੀ ਦੁਖਦੀ ਹੈ।
ਉਸ ਤਾਂ ਠੰਡ ਕਰਕੇ ਫਿਰ ਝਟਕਾ ਵੱਜ ਗਿਆ। ਦੇਖ ਕੇ ਤੂੰ ਛਾਲਾਂ ਬਾਹਲੀਆਂ ਮਾਰਦੀ ਆਂ, ਛਾਲਾਂ ਮਾਰਨ ਨੂੰ ਕੀ ਸੀਗਾ? ਨਾਲੇ ਲੱਤ ਤੁੜਾ ਲਈ ਹੁਣ, ਨਾਲੇ ਓਲੰਪਿਕ 'ਚ ਹਿੱਸਾ ਨਹੀਂ ਮਿਲਣਾ। ਹੈਂ?
ਆਹ ਬਣਾਈਆਂ ਕਿਆਰੀਆਂ ਤੇ ਇੱਥੇ ਆਪਾਂ ਲਾਵਾਂਗੇ ਸਬਜ਼ੀ, ਲੈ ਕੇ ਆਵਾਂਗੇ ਵੀ। ਜਗ੍ਹਾ ਵਧੀਆ, ਆਪਾਂ ਆਏ ਆ ਵੀ ਘਰੇ ਨਾ ਤਾਂ ਹਰਿਆਲੀ ਸੋਹਣੀ ਲੱਗਦੀ ਹੈ, ਨਾਲੇ ਸਬਜ਼ੀ ਹੋ ਜਾਊਗਾ ਆਪਣੇ ਕੋਲ ਜਗ੍ਹਾ ਇੱਥੇ ਸੋਹਣਾ ਲੱਗੂਗਾ ਮੂਹਰੇ ਫਰੰਟ ਤੇ। ਹੋਰ ਆਪਾਂ ਕਿਵੇਂ ਆ? ਹੈਂ? ਚਾਹ ਚੂ ਪੀ ਲਈ?
ਹਾਂ।
ਫੇਰ ਲਵਾਏਗਾ ਸਬਜ਼ੀ ਸੁਬਜ਼ੀ ਨਾਲ? ਆਹ ਵੇਖ ਇੱਥੇ ਬਥੇਰਾ ਕੰਮ ਕਰਤਾ, ਹੁਣ ਨਹੀਂ ਕਰਦਾ ਹੈ। ਸਬਜ਼ੀ ਤਾਂ ਲਾ ਲਾਂਗੇ ਥੋੜ੍ਹੀ ਜਿਹੀ।
ਮੰਜਾ ਕਿੱਥੇ ਆਊਗਾ?
ਹਾਂ, ਇਹਨਾਂ ਵਾਸਤੇ ਵੱਢੇ ਆ, ਇਹਨਾਂ ਨੂੰ ਪਾਉਣੇ ਆ ਕੁਤਰ ਕੇ। ਕੀ ਗੱਲ ਆ, ਲਿੱਸੀ ਕਾਹਤੋਂ ਹੋਈ ਜਾਨੀ ਹੈ ਤੈਨੂੰ? ਚੰਗਾ ਭਲਾ ਤੈਨੂੰ ਕੀ ਹੋਇਆ ਕੀ ਹੈ ਤੈਨੂੰ? ਕੋਲੇ ਤੇਰੀ ਨਾਲ ਤੇਰੀ ਕੁੜੀ ਖੜੀ ਐ ਨਾ, ਇੱਕ ਆਹ ਮੁੰਡਾ ਬੈਠਾ ਤੇਰਾ ਧੁੱਪੇ। ਕੀ ਗੱਲ ਆ, ਕਿਉਂ ਲਿੱਸੀ ਹੋਈ ਜਾਂਦੀ, ਕਾਹਦਾ ਸੰਸਾ ਕਰਦੀ ਆ? ਪਾਉਣੇ ਆ ਤੁਹਾਨੂੰ, ਬਣਾਉਣੇ ਆ ਗੱਲਬਾਤ। ਮੈਂ ਵੱਢ ਕੇ ਲਿਆ ਆ, ਕੋਈ ਗੱਲ ਨਹੀਂ, ਤੂੰ ਐ ਨਾ ਝਾਕ ਮੇਰੇ ਕੰਨੀ, ਕੌੜ ਕੌੜ ਕੁਤਰ ਕੇ ਪਾਉਣਾ ਤੈਨੂੰ। 10 ਮਿੰਟ ਖੜ੍ਹ ਜਾਓ, ਕੱਪੜੇ ਕੁੱਪੜੇ ਲਾਹ ਕੇ ਤੇ ਵਰਦੀ 'ਚ ਆ ਜਾ ਮੈਂ ਕੰਮ ਵਾਲੀ 'ਚ। ਤੂੰ ਚਲਾ ਲਈ। ਆਪਾਂ ਗਏ ਸੀ ਮੌੜਾਂ ਤੋਂ, ਲਿਆਂਦਾ ਬੀ ਇਹ ਸਾਰਾ। ਇਹ ਆਪਾਂ ਇੱਥੇ ਲਾਉਣਾ, ਇੱਥੇ ਲਾਉਣ ਵਾਸਤੇ ਆਪਾਂ ਲਿਆਂਦਾ ਓਨਾ ਕੁ ਕੇਰਾਂ, ਠੀਕ ਹੈ। ਤੇ ਇਹ ਚੌਲੇ ਬਹੁਤ ਵਧੀਆ ਹਾਈਬ੍ਰਿਡ ਬੀ ਆ ਇਹ, ਤੇ ਇਹ ਆਪਾਂ ਚੌਲੇ ਲਾਵਾਂਗੇ। ਇਹ ਆ ਗਈ ਅੱਲ, ਅੱਲਾਂ ਦਾ ਬੀ ਆ ਗਿਆ। ਇਹ ਵੀ ਹਾਈਬ੍ਰਿਡ, ਸਾਰੇ ਆਪਣੇ ਕੋਲ ਹਾਈਬ੍ਰਿਡ ਬੀ ਆ। ਇਹ ਲਿਆਂਦੇ ਆਪਾਂ ਸਾਰੇ, ਥੋੜ੍ਹੇ ਥੋੜ੍ਹੇ ਬੀ ਲਿਆਂਦੇ ਆ, ਸਾਰੇ ਲਾਵਾਂਗੇ। ਇਹ ਆ ਗਿਆ ਪੇਠਾ, ਕੱਦੂ। ਹਾਂ, ਕੇਰਾਂ ਐਂ ਵੀ ਆਪਾਂ ਜਿੰਨੇ ਇੱਥੇ ਤਾਂ ਇੰਨਾ ਕੁ ਬੀ ਆਪਾਂ ਨੂੰ ਠੀਕ ਆ, ਬਾਕੀ ਜਿਹੜਾ ਹੋਰ ਲਾਵਾਂਗੇ ਸਬਜ਼ੀ, ਉਹ ਆਪਾਂ ਜਦੋਂ ਸਬਜ਼ੀ ਜਿਹੜੀ ਪਹਿਲਾਂ ਵਾਲੀ ਸਬਜ਼ੀ ਆ ਸਿਆਲਾਂ ਵਾਲੀ, ਉਹ ਪੱਟ ਦਾਂਗੇ, ਤਾਂ ਫਿਰ ਹਾੜ੍ਹੀ ਦੀਆਂ ਜਿਹੜੀਆਂ ਫਸਲਾਂ ਲਾਵਾਂਗੇ। ਆਹ ਆ ਗਿਆ ਕੱਦੂ, ਜਿਹੜਾ ਚਿਤਲਾ ਜਿਹਾ ਕੱਦੂ ਹੁੰਦਾ ਜਿਹਦੇ ਉੱਤੇ ਦਾਗ ਜਿਹੇ ਹੁੰਦੇ ਨਾ, ਇਹਦਾ ਫਲ ਜ਼ਿਆਦਾ ਲੱਗਦਾ, ਵਧੀਆ ਹੁੰਦਾ। ਇਹ ਆ ਗਈ ਤੋਰੀ, ਇਹ ਤੋਰੀਆਂ। ਇਹ ਆ ਗਿਆ ਕਰੇਲਾ, ਵੱਡਾ ਕਰੇਲਾ। ਹਾਂ। ਤੇ ਆਹ ਆ ਗਿਆ ਗਵਾਰਾ, ਇਹ ਗਵਾਰਾ ਲਾਵਾਂਗੇ।
ਤੇ ਮੈਂ ਵੱਟ ਸਿੱਧੀ ਹੈ।
ਭਿੰਡੀ ਆਪਣੀ ਆ ਗਈ ਆਹ, ਇਹ ਹਾਈਬ੍ਰਿਡ ਬੀ ਆ। ਇਹ ਮੰਨ ਕੇ ਚਲੋ ਆਪਾਂ ਖੁੱਲ੍ਹਾ ਲਿਆਂਦਾ ਸੀਗਾ, ਇੰਨਾ ਕੁ ਬੀ ਆਪਾਂ ਨੂੰ ਲੱਗਦਾ, ਚੁੰਡੀਆਂ ਨਾਲ ਲਾਵਾਂਗੇ। ਤੇ ਚੁੰਡੀਆਂ ਨਾਲ ਲਾਵਾਂਗੇ ਆਪਾਂ, ਐਂ ਕਰਕੇ ਓਰੇ ਨਾਲ ਨਹੀਂ ਲਾਉਂਦੇ ਆਪਾਂ, ਡਰਿੱਲ ਨਾਲ ਨਹੀਂ ਲਾਉਂਦੇ। ਡਰਿੱਲ ਨਾਲ ਵੀ ਇਹ ਸਾਰਾ ਇਕੱਠਾ ਹੋ ਕੇ ਇੱਕ ਥਾਂ ਪੈ ਜਾਂਦਾ। ਇਹ ਸਾਰਾ ਇਕੱਠਾ ਕਰਕੇ ਇਹ 'ਚ ਪਾ ਦੇ। ਆਪਾਂ ਬਿਨਾਂ ਰੇਹ ਸਪਰੇਅ ਤੋਂ ਬੀਜ ਲਾਉਣੇ ਆਪਾਂ ਸਾਰੇ, ਸਾਰੀ ਆਪਾਂ ਜਿਹੜੀ ਐਤਕੀਂ, ਕਈ ਵਾਰੀ ਆਪਾਂ ਕਰਦੇ ਆ ਵੀ ਜਿੰਨੀ ਵੀ ਸਬਜ਼ੀ ਹੁੰਦੀ ਆਪਾਂ ਬਿਨਾਂ ਰੇਹ ਸਪਰੇਅ ਤੋਂ ਕਰਦੇ ਆ, ਪਰ ਇਸ ਵਾਰੀ ਆ ਕੀ ਆ, ਭਰਤ ਪਈ ਆ ਇੱਥੇ, ਭਰਤ ਪਈ ਕਰਕੇ ਮਿੱਟੀ ਇਹ ਨਮੀ ਆ, ਤੇ ਇਹਦੇ ਵਿੱਚ ਆਪਾਂ ਨੂੰ ਰੇਹ ਜ਼ਰੂਰ ਪਾਉਣਾ ਪਊ ਰੂੜੀ ਦਾ, ਹਨਾ। ਤੇ ਰੂੜੀ ਦਾ ਰੇਹ ਆਪਾਂ ਹੁਣ ਹੁਣੀ ਪਾ ਕੇ ਰੱਖ ਦਿੰਦੇ ਆ, ਤਾਂ ਵੇਖਦੇ ਜੇ ਆਪਣਾ ਗਿੱਲ ਸਹੀ ਹੋਈ ਤਾਂ ਆਪਾਂ ਕੱਲ੍ਹ ਨੂੰ ਲਾ ਦਾਂਗੇ। ਜੇ ਦੁਬਾਰੇ ਪਾਣੀ ਲਾਉਣਾ ਹੈ ਤਾਂ ਪਾਣੀ ਦੁਬਾਰੇ ਲਾਵਾਂਗੇ ਕਿ ਲੋੜ ਨਹੀਂ?
ਗਿੱਲ ਤਾਂ ਬਹੁਤ ਹੈ, ਬਾਕੀ ਦੇਖ, ਗਿੱਲ ਬਹੁਤ ਹੈ।
ਗਿੱਲ ਤਾਂ ਵੈਸੇ ਬਹੁਤ ਲੱਗਦੀ ਹੈ।
ਇਹ ਬਹੁਤ ਹੈ।
ਚਲ ਆਪਾਂ ਫਿਰ ਹੁਣ ਲਿਆਉਣੇ ਆ, ਹੁਣ ਟਾਈਮ ਹੈਗਾ ਆਪਣੇ ਕੋਲ, ਆਪਾਂ ਰੂੜੀ ਦਾ ਰੇਹ ਪਾ ਹੀ ਦਿੰਦੇ ਹਾਂ।
ਹੈਂ? ਕੀ ਹੋਇਆ? ਕੰਮ ਕਿਹੜਾ?
ਹਾਂ। ਕੋਈ ਨਾ, ਕੋਈ ਨਾ, ਹਾਂ।
ਕੀ ਲਈ ਫਿਰਦਾ?
ਉਹ ਤਾਂ ਪੱਧਰ ਹੀ ਹੈ ਯਾਰ, ਥੋੜਾ ਥੋੜਾ ਹੀ ਕਰਦਾ।
ਆ ਉੱਤੋਂ ਤੋਂ ਆਹ ਹਰਾ ਦੇ ਦੇ। ਰੋੜ ਰਾੜ ਜੇ ਸਾਰੇ ਨਿਕਲ ਜਾਣਗੇ ਬਾਹਰ ਬਸ। ਬਸ ਠੀਕ ਹੈ, ਤੇ ਵੱਟ ਦੇ ਨਾਲ ਹੀ ਲਾ ਦਾਂਗੇ।
ਬਸ ਤਾਂ ਉੱਤੇ ਬਸ।
ਹੈਂ? ਉਹ ਤਾਂ ਸਹੀ ਆ। ਕੀ ਲਾਵਾਂਗੇ ਪਤਾ? ਆਲੂ ਲਾ ਦਾਂਗੇ। ਚੱਲ।
ਆਲੂਆਂ ਦੀ ਰੁੱਤ ਗਈ ਯਾਰ।
ਆਲੂਆਂ ਦੀ ਤਾਂ ਰੁੱਤ ਗਈ, ਤੂੰ ਤਾਂ ਕਿਸਾਨ ਹੀ ਹੈ ਨਹੀਂ ਇੰਨਾ ਤਕੜਾ। ਭਿੰਡੀ ਲਾਵਾਂਗੇ।
ਰਾਹ 'ਚ।
ਆਹ ਹਾਂ ਕਰ। ਇੱਧਰ ਨੂੰ ਕਰਦੇ ਨੇ। ਹਾਂਜੀ, ਅੱਜ ਆਪਾਂ ਅੱਜ ਦੇ ਬਲੌਗ ਦੇ ਵਿੱਚ ਆਪਾਂ ਕਿਆਰੀਆਂ ਵਗੈਰਾ ਤਿਆਰ ਕਰ ਲਈਆਂ, ਬਾਕੀ ਤੁਹਾਨੂੰ ਸਾਰੇ ਕੰਮਕਾਰ ਦਿਖਾਏ ਆ। ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਕੱਲ ਨੂੰ ਆਪਾਂ ਨਵੇਂ ਬਲੌਗ ਦੇ ਵਿੱਚ ਸਬਜ਼ੀ ਲਾਵਾਂਗੇ, ਤੁਹਾਨੂੰ ਸਾਰਾ ਪ੍ਰੋਪਰ ਤਰੀਕੇ ਨਾਲ ਸਾਰਾ ਕੁਝ ਆਪਾਂ ਸਬਜ਼ੀ ਲਾਉਂਦੇ ਵਗੈਰਾ ਸਾਰਾ ਕੁਝ ਅਗਲੇ ਕੱਲ ਵਾਲੇ ਬਲੌਗ ਦੇ ਵਿੱਚ ਦਿਖਾਵਾਂਗੇ।